ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਇਆ। IHRMS portal ਤੇ ਕਈ ਵਾਰ ਸਰਵਰ ਬਿਜ਼ੀ ਹੋਣ ਤੇ ਜਿਹੜੇ OTP ਹੈ, ਲੌਗਇਨ ਕਰਨ ਵੇਲੇ OTP ਜਿਹੜਾ ਉਹ ਸਮੇਂ ਸਿਰ ਪ੍ਰਾਪਤ ਨਹੀਂ ਹੁੰਦਾ ਜਾਂ ਬਹੁਤ ਜ਼ਿਆਦਾ ਇੰਤਜ਼ਾਰ ਕਰਨਾ ਪੈਂਦਾ ਸਰਵਰ ਬਿਜ਼ੀ ਹੋਣ ਕਰਕੇ ਜਾਂ ਵੈਬਸਾਈਟ ਸਲੋ ਹੋਣ ਕਰਕੇ। ਅਤੇ ਤੁਸੀਂ ਜਿਹੜਾ ਕੁਇਕਲੀ ਜਿਹੜਾ ਹੈਗਾ OTP ਉਹ ਕਿਵੇਂ ਪ੍ਰਾਪਤ ਕਰ ਸਕਦੇ ਹੋ? ਜਿੱਥੇ OTP ਦੀ ਆਪਣੇ ਕੋਲ ਆਪਸ਼ਨ ਆਉਂਦੀ ਐਂਟਰ ਕਰਨ ਦੀ, ਇਹਦੇ ਬਿਲਕੁਲ ਨੀਚੇ ਹੀ ਜਿਹੜਾ ਇਹਦਾ ਵਿਕਲਪ ਦਿੱਤਾ ਹੋਇਆ, ਉਹ ਕੁਇਕ OTP ਕਿਸ ਤਰੀਕੇ ਨਾਲ ਤੁਸੀਂ ਐਪ ਰਾਹੀਂ ਲੈ ਸਕਦੇ ਹੋ। ਐਂਡਰੋਇਡ ਐਪ ਲਈ, ਐਂਡਰੋਇਡ ਫੋਨ ਲਈ ਵੱਖਰੀ ਐਪ ਹੈ, iOS ਲਈ ਵੱਖਰੀ ਐਪ ਦਾ ਲਿੰਕ ਜਿਹੜਾ ਇੱਥੇ ਪੋਰਟਲ ਦੇ ਨੀਚੇ ਹੀ ਬਿਲਕੁਲ ਦਿੱਤਾ ਹੁੰਦਾ ਜਦੋਂ ਆਪਾਂ ਲੌਗਇਨ ਕਰਦੇ ਹਾਂ। ਗੌਰਮੈਂਟ ਦੀ ਐਪ ਹੈਗੀ ਹੈ, ਕੋਈ ਇਹਦੇ 'ਚ ਵਰੀ ਕਰਨ ਵਾਲੀ ਜਾਂ ਘਬਰਾਉਣ ਵਾਲੀ ਗੱਲ ਨਹੀਂ ਹੈ। NIC ਵੱਲੋਂ ਬਣਾਈ ਗਈ ਐਪ ਹੈ ਅਤੇ ਅਫੀਸ਼ੀਅਲੀ ਪੋਰਟਲ ਦੇ ਉੱਪਰ ਸ਼ੋਅ ਕਰਵਾਈ ਹੋਈ ਹੈ। ਇਹ ਐਪ ਤੁਸੀਂ ਇੱਥੋਂ ਵੀ ਲਿੰਕ ਤੋਂ ਇੰਸਟਾਲ ਕਰ ਸਕਦੇ ਹੋ ਜਾਂ ਪਲੇ ਸਟੋਰ ਤੋਂ ਸਰਚ ਕਰ ਸਕਦੇ ਹੋ। ਐਪ ਦਾ ਨਾਮ ਸੰਦੇਸ਼ ਹੈ। ਸਰਚ ਕਰਕੇ ਇੰਸਟਾਲ ਕਰੋਗੇ। ਇੰਸਟਾਲ ਕਰਨ ਤੋਂ ਬਾਅਦ ਓਪਨ ਕਰਨਾ। ਓਪਨ ਕਰਨ ਤੋਂ ਬਾਅਦ ਪਰਮਿਸ਼ਨਸ ਜਿਹੜੀਆਂ ਹੈਗੀਆਂ ਉਹ ਅਲਾਓ ਕਰੋਗੇ। ਨੈਕਸਟ ਅੱਗੇ ਮੋਬਾਈਲ ਨੰਬਰ ਜਿਹੜਾ ਉਹ ਪੁੱਛਿਆ ਜਾਏਗਾ, ਮੋਬਾਈਲ ਨੰਬਰ ਆਪਣਾ ਐਂਟਰ ਕਰੋਗੇ। ਮੋਬਾਈਲ ਨੰਬਰ ਐਂਟਰ ਕਰਨ ਤੋਂ ਬਾਅਦ ਜਿਹੜੇ ਟਰਮ ਐਂਡ ਕੰਡੀਸ਼ਨਸ ਹੈਗੀਆਂ, ਪ੍ਰਾਈਵੇਸੀ ਪਾਲਿਸੀ ਹੈ, ਇਹਨੂੰ ਐਗਰੀ ਕਰਾਂਗੇ। ਐਗਰੀ ਕਰਨ ਤੋਂ ਬਾਅਦ ਗੈਟ OTP, ਇੱਥੇ OTP ਤੁਸੀਂ ਫਿਲ ਕਰੋਗੇ ਜੀ, ਜਿਹੜਾ ਵੀ ਤੁਹਾਡੇ ਫੋਨ 'ਤੇ ਪ੍ਰਾਪਤ ਹੋ ਜਾਏਗਾ ਐਪ ਲਈ। ਠੀਕ ਹੈ ਜੀ। ਇੱਥੇ ਤੁਸੀਂ ਆਪਣਾ ਨਾਮ ਅਤੇ ਜੈਂਡਰ ਸਿਲੈਕਟ ਕਰਨ ਤੋਂ ਬਾਅਦ ਨੈਕਸਟ ਕਰੋਗੇ। ਫੋਟੋ ਵਗੈਰਾ ਵੀ ਤੁਸੀਂ ਅਪਲੋਡ ਕਰ ਸਕਦੇ ਹੋ, ਤੁਹਾਡੀ ਸੁਵਿਧਾ 'ਤੇ ਡਿਪੈਂਡ ਕਰਦਾ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਨਹੀਂ। ਰਿਕੁਆਇਰ ਜਿਹੜਾ ਹੈਗਾ ਨਾਮ ਜਿਹੜਾ ਉਹ ਜ਼ਰੂਰੀ ਹੈ ਅਤੇ ਜੈਂਡਰ। ਇਹਨੂੰ ਫਿਲ ਕਰਨ ਤੋਂ ਬਾਅਦ ਨੈਕਸਟ ਅੱਗੇ ਪਰਮਿਸ਼ਨਸ ਹੈਗੀਆਂ ਸਿੰਕ ਕਰਨ ਲਈ। ਜੇ ਤੁਸੀਂ ਡਾਟਾ ਸਿੰਕ ਕਰਾਉਣਾ ਚਾਹੁੰਦੇ ਹੋ ਕੰਟੈਕਟ ਵਗੈਰਾ ਆਪਣੇ ਇਸ ਐਪ ਨਾਲ, then sync ਕਰ ਸਕਦੇ ਹੋ, ਅਦਰਵਾਈਜ਼ ਸਕਿਪ ਕਰ ਦਿਓ। ਨੈਕਸਟ ਇਸ ਤਰੀਕੇ ਨਾਲ ਇਹਦਾ ਇਨਬਾਕਸ ਜਿਹੜਾ ਐਪ ਦਾ ਓਪਨ ਹੋ ਜਾਏਗਾ। ਇਸ ਐਪ ਦੇ ਵਿੱਚ ਤੁਹਾਨੂੰ ਜਿਵੇਂ ਮੇਰੇ ਡਾਊਨਲੋਡ ਹੋਏ OTP ਦੇ ਸੈਂਪਲਸ ਦਿਖਾਏ ਹੋਏ ਆ, ਇਸ ਤਰੀਕੇ ਨਾਲ ਜਿਹੜੇ OTP ਹੈ ਤੁਹਾਡੇ ਕੋਲ ਪ੍ਰਾਪਤ ਹੋ ਜਾਣਗੇ ਬਿਲਕੁਲ ਕੁਇਕ, ਜਦੋਂ ਜਿਸ ਟਾਈਮ 'ਤੇ ਤੁਸੀਂ ਲੌਗਇਨ ਕਰੋਗੇ ਨਾਲ ਹੀ। ਇਸ ਐਪ ਦੀ ਸੈਟਿੰਗ 'ਚ ਜਾ ਕੇ ਤੁਸੀਂ ਨੋਟੀਫਿਕੇਸ਼ਨ ਵਗੈਰਾ ਔਨ ਅਤੇ ਆਫ ਵੀ ਕਰ ਸਕਦੇ ਹੋ। ਇਸ ਛੋਟੀ ਜਿਹੀ ਵੀਡੀਓਜ਼ ਦੇ ਨਾਲ ਤੁਹਾਡੀ OTP ਦੀ ਜਿਹੜੀ ਸਮੱਸਿਆ ਇਹਦਾ ਹੱਲ ਹੋ ਜਾਏਗਾ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।